ਆ ਘੜੀ ਕੌਣ ਦੇ ਕੇ ਗਿਆ?
ਆ ਘੜੀ ਤੇ ਆ ਪਰਸ ਇਹ ਨਾ ਮੇਰੀ ਭੈਣ ਨੇ ਭੇਜਿਆ, ਪ੍ਰਭ ਨੇ, ਆਸਟ੍ਰੇਲੀਆ ਤੋਂ।
ਸ਼ੁਕਰ ਹੈ, ਸ਼ੁਕਰ ਹੈ। ਤੁਹਾਡੇ ਪਰਿਵਾਰ 'ਚ ਕਿਸੇ ਨੂੰ ਤਾਂ ਫਿਕਰ ਹੈਗਾ ਨਾ ਵੀ ਤੁਹਾਡੇ ਪ੍ਰਾਹੁਣੇ ਦਾ ਗੁੱਟ ਸੁੰਨਾ, ਘੱਟੋ ਘੱਟ ਉਹਦੇ ਲਈ ਘੜੀ ਭੇਜਦੀ ਹੈ।
ਤੁਹਾਡੀ ਜਾਣਕਾਰੀ ਲਈ ਦੱਸਦਾ ਵੀ ਇਹ ਲੇਡੀਜ਼ ਘੜੀ ਹੈ ਤੇ ਉਹਨੇ ਮੇਰੇ ਲਈ ਭੇਜੀ ਹੈ। ਉਹ ਕਹਿੰਦੀ ਕਿ ਦੀਦੀ, ਜਦੋਂ ਕਿਤੇ ਆਪਣੇ ਸਹੁਰਿਆਂ ਦੇ ਕਿਸੇ ਪ੍ਰੋਗਰਾਮ ਤੇ ਜਾਏਂਗੀ, ਤੈਨੂੰ ਬੰਨ੍ਹ ਕੇ ਜਾਈਂ, ਤੇਰੀ ਬੜੀ ਟੌਰ ਬਣੂਗੀ।
ਨਾ ਫਿਰ ਕਿਹੜਾ ਉੱਥੇ ਜਾ ਕੇ ਦਸ ਮਿੰਟ ਗਾਂਹ ਦਾ ਟਾਈਮ ਵਿਖਾਉਣ ਲੱਗ ਜੂ, ਟਾਈਮ ਤਾਂ ਇਹਨੇ ਵੀ ਉਹੀ ਵਿਖਾਉਣਾ। ਮੈਂ ਵੀ ਪਤਾ ਨਹੀਂ ਕਿਹੜੀ ਘੜੀ ਇਹ ਸੋਚ ਬੈਠਾ ਵੀ ਤੇਰੇ ਪੇਕਿਆਂ ਨੇ ਮੇਰੇ ਵਾਸਤੇ ਘੜੀ ਭੇਜੀ ਹੋਣੀ ਆ। ਆ ਮੇਰੇ ਹੱਥ ਜੁੜੇ ਈ। ਹੁਣ ਇਹ ਨਾ ਕਹਿ ਦੀਂ ਵੀ ਇਹ ਸਾਰੇ ਸੂਟ ਮੈਂ ਇੱਕੋ ਵਾਰੀ ਸਵਾਉਣੇ ਆ, ਮੇਰੇ ਹੱਥ ਖੜੇ ਆ। ਅਜੇ ਹਫਤਾ ਪਹਿਲਾਂ ਹੀ ਪੰਦਰਾਂ ਹਜ਼ਾਰ ਰੁਪਇਆ ਗੂਗਲ ਪੇ ਕਰਕੇ ਹਟਿਆ ਤੇਰੇ ਉਸ ਬੁਟੀਕ ਵਾਲੀ ਨੂੰ ਤੇਰੇ ਐਨਵਰਸਰੀ ਵਾਲੇ ਸੂਟਾਂ ਦਾ। ਇਹ ਤਾਂ ਉਹ ਗੱਲ ਹੋ ਗਈ ਵੀ ਖਾਣ ਪੀਣ ਨੂੰ ਭਾਗ ਭਰੀ ਤੇ ਧੌਣ ਭਨਾਵੇ ਜੁੰਮਾ।
ਵੈਸੇ ਨਾ ਜਿਹੜੀ ਅਖਾਣ ਜਿਹੀ ਚ ਤੁਸੀਂ ਹੁਣੇ ਗੱਲ ਕਹੀ ਹੈ ਨਾ, ਸਮਝ ਮੈਨੂੰ ਆ ਗਈ ਹੈ।
ਅੱਛਾ, ਫਿਰ ਮੈਂ ਐਵੇਂ ਇੰਨੇ ਵਲ ਵਿੰਗ ਪਾਈ ਗਿਆ, ਫਿਰ ਤਾਂ ਮੈਂ ਸਿੱਧਾ ਕਹਿ ਦਿੰਦਾ ਵੀ ਖਾਣ ਪੀਣ ਨੂੰ ਬਾਂਦਰੀ ਤੇ ਟੰਬੇ ਖਾਣ ਨੂੰ ਰਿੱਛ।
ਹੂੰ। ਵੈਸੇ ਨਾ ਰਿੱਛ ਜੀ, ਮੈਂ ਵੀ ਇੰਨੀ ਸਿਆਣੀ ਹੈਗੀ ਆ, ਮੈਨੂੰ ਪਤਾ ਹੈ ਵੀ ਇੰਨੇ ਸੂਟ ਸਵਾਉਣ ਦੀ ਆਪਣੀ ਹੈਸੀਅਤ ਨਹੀਂ ਆ, ਤੇ ਮੈਂ ਇਹਨਾਂ ਵਿੱਚੋਂ ਬਸ ਆਹ ਦੋ ਮੇਰੇ ਭਰਜਾਈ ਵਾਲੇ ਸੂਟ ਹੀ ਸਵਾਉਣੇ ਆ, ਬਾਕੀ ਸਾਰੇ ਦੇਣ ਲੈਣ ਚ ਕੱਢ ਦੂੰ।
ਹੁਣ ਜਿੱਥੇ ਭਰਜਾਈ ਵਾਲੇ ਦੋ ਸਵਾਏਂਗੀ ਨਾ, ਉੱਥੇ ਮੇਰੀ ਭੈਣ ਵਾਲੇ ਵੀ ਇੱਕ ਸਵਾ ਲਾ, ਇਹ ਤਾਂ ਉਹਨੇ ਗੁੱਸਾ ਕਰਨਾ।
ਹੂੰ। ਉਹ ਸਵਾ ਤਾਂ ਮੈਂ ਲਊ, ਪਰ ਇਹਨੂੰ ਪਾਊਂ ਕਿੱਥੇ? ਸਵਾਈ ਵੇਸਟ ਹੋ ਜਾਣੀ ਜੇ।
ਯਾਰ ਹੁੰਦੀ ਹੈ ਤਾਂ ਹੋ ਲੈਣ ਦੇ, ਤੈਨੂੰ ਕੀ ਚਿੰਤਾ? ਜਦੋਂ ਮੈਂ ਤੈਨੂੰ ਕਹਿ ਤਾ ਨਾ ਵੀ ਇਹ ਸੂਟ ਸਵਾਉਣਾ, ਤਾਂ ਫਿਰ ਯਾਰ ਇਹ ਸਵਾਉਣਾ ਹੀ ਪੈਣਾ।
ਅੱਛਾ, ਥੋੜੀ ਦੇਰ ਪਹਿਲਾਂ ਤਾਂ ਕਹਿ ਰਹੇ ਸੀਗੇ ਕਿ ਸੂਟਾਂ ਦੀ ਸਵਾਈ ਦਾ ਬਿੱਲ ਬੜਾ ਬਣਦਾ ਹੈ, ਤੇ ਹੁਣ ਹੁਣ ਮੈਨੂੰ ਧੱਕੇ ਨਾਲ ਸੂਟ ਸਵਾਉਣ ਨੂੰ ਕਹਿ ਰਹੇ ਹੋ?
ਯਾਰ ਤੂੰ ਸਮਝਦੀ ਕਿਉਂ ਨਹੀਂ? ਰਿਸ਼ਤਿਆਂ ਦੀ ਲੱਜ ਰੱਖਣ ਲਈ ਬਹੁਤ ਕੁਝ ਕਰਨਾ ਪੈਂਦਾ, ਪਰ ਅਫਸੋਸ ਅੱਜ ਕੱਲ੍ਹ ਰਿਸ਼ਤਿਆਂ ਨਾਲੋਂ ਚੀਜ਼ਾਂ ਦੀ ਅਹਿਮੀਅਤ ਜ਼ਿਆਦਾ ਹੋ ਗਈ ਹੈ।
ਬਸ ਆਹੀ ਗੱਲ ਆਹੀ ਗੱਲ ਮੈਂ ਤੁਹਾਨੂੰ ਸਮਝਾਉਣਾ ਚਾਹੁੰਦੀ ਹਾਂ ਕਿ ਮੇਰੇ ਪੇਕੇ ਆ ਪੱਗ ਤੇ ਆ ਪੈਨ ਜੋ ਬੜੇ ਪਿਆਰ ਨਾਲ ਤੁਹਾਡੇ ਲਈ ਲੈ ਕੇ ਆਏ ਨੇ, ਇਹਨੂੰ ਮਹਿੰਗੇ ਸਸਤੇ ਦੀ ਨਜ਼ਰ ਦੇ ਨਾਲ ਨਾ ਦੇਖੋ। ਚੁੱਪ ਕਰਕੇ ਕੱਲ ਨੂੰ ਆਹ ਪੱਗ ਬੰਨ੍ਹ ਕੇ ਤੇ ਆਹ ਪੈਨ ਲਾ ਕੇ ਆਫਿਸ ਚਲੇ ਜਾਇਓ ਜੇ। ਆ ਲਓ, ਹੁਣ ਇਸ ਬਹਿਸ ਨੂੰ ਇੱਥੇ ਹੀ ਖਤਮ ਕਰਦੇ ਆਂ। ਮੈਂ ਵਧੀਆ ਜਿਹੀ ਚਾਹ ਬਣਾ ਕੇ ਲੈ ਕੇ ਆਉਣੀ ਆ ਤੇ ਚੁੱਪ ਕਰਕੇ ਪੀ ਲਿਓ ਜੇ। ਕਿਤੇ ਇਹ ਨਾ ਹੋਵੇ ਵੀ ਕੱਲ ਆਪਾਂ ਐਨੀਵਰਸਰੀ ਮਨਾਈ ਹੈ ਤੇ ਅੱਜ ਮੇਰੇ ਪੇਕਿਆਂ ਜਾਂ ਤੁਹਾਡੀ ਭੈਣ ਦੇ ਚੱਕਰ ਦੇ ਵਿੱਚ ਆਪਣਾ ਤਲਾਕ ਹੋ ਜੇ। ਸਮਝ ਗਏ? ਸਮਝ ਗਏ ਲੱਗਦੇ ਆ।